ਫਤਿਹ ਚੰਦ ਪਟਨੇ ਦਾ ਇੱਕ ਪ੍ਰਸਿੱਧ ਜਾਗੀਰਦਾਰ ਸੀ। ਉਸ ਨੂੰ ਲੋਕੀ ਰਾਜਾ ਕਰਕੇ ਜਾਣਦੇ ਸਨ। ਉਸ ਦੀ ਰਾਣੀ ਦਾ ਨਾਂ ਮੈਣੀ ਸੀ। ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਉਹਨਾਂ ਨੇ ਸੰਤਾਨ ਲਈ ਬਹੁਤ ਜੰਤਰ ਮੰਤਰ ਤੇ ਪੂਜਾ ਪਾਠ ਕਰਵਾਏ, ਪਰ ਕੋਈ ਸਿੱਧ ਨਾ ਹੋਇਆ। ਜਦੋਂ ਵੀ ਰਾਣੀ ਸਾਹਿਬਜ਼ਾਦੇ ਗੋਬਿੰਦ ਰਾਏ ਤੇ ਉਸ ਦੀ ਬਾਲ ਸੈਨਾ ਨੂੰ ਆਪਣੇ ਮਹਿਲ ਦੇ ਅੱਗੋਂ ਲੰਘਦਾ ਦੇਖਦੀ ਤਾਂ ਉਸ ਦੇ ਮਨ ਦੀ ਤੜਪ ਬੱਚੇ ਲਈ ਹੋਰ ਵੱਧ ਜਾਂਦੀ। ਇੱਕ ਦਿਨ ਬੱਚਿਆਂ ਦੀ ਫੌਜ ਨੂੰ ਦੇਖ ਕੇ ਰਾਣੀ ਬਹੁਤ ਡੂੰਘੇ ਖਿਆਲਾਂ ਵਿੱਚ ਡੁੱਬ ਗਈ। ਉਸ ਦੇ ਮਨ ਵਿੱਚ ਖਿਆਲ ਆਇਆ, ਕਿੰਨਾ ਚੰਗਾ ਹੋਵੇ ਜੇ ਮਾਤਾ ਗੁਜਰੀ ਦਾ ਲਾਲ ਅੱਜ ਆ ਕੇ ਮੇਰੀ ਗੋਦ ਵਿੱਚ ਬੈਠੇ ਤੇ ਮੈਨੂੰ ਮਾਤਾ ਕਹਿ ਕੇ ਬੁਲਾਵੇ। ਮੈਨੂੰ ਬਹੁਤ ਭੁੱਖ ਲੱਗੀ ਹੈ। ਮਾਤਾ ਜੀ, ਜਿਹੜੇ ਛੋਲੇ ਪੂਰੀਆਂ ਤੁਸੀਂ ਤਿਆਰ ਕਰਕੇ ਅੰਦਰ ਰੱਖੇ ਹਨ, ਮੈਨੂੰ ਤੇ ਮੇਰੇ ਸਾਥੀਆਂ ਨੂੰ ਦੇਵੋ। ਇਸ ਤਰ੍ਹਾਂ ਖਿਆਲ ਆਉਣ ਤੇ ਉੱਠ ਖੜ੍ਹੀ ਹੋਈ ਤੇ ਛੋਲੇ ਪੂਰੀਆਂ ਬਣਾਉਣ ਲੱਗ ਪਈ। ਰਾਣੀ ਨੇ ਸਿੱਖਾਂ ਪਾਸੋਂ ਸੁਣਿਆ ਹੋਇਆ ਸੀ ਕਿ ਸਾਹਿਬਜ਼ਾਦਾ ਮਨਾਂ ਦੀਆਂ ਭਾਵਨਾਵਾਂ ਨੂੰ ਜਾਣਨ ਵਾਲਾ ਹੈ। ਛੋਲੇ ਪੂਰੀਆਂ ਤਿਆਰ ਕਰਕੇ ਰਾਣੀ ਬਾਹਰ ਨਿਕਲ ਕੇ ਬੈਠ ਗਈ ਤੇ ਬਾਲ ਸੈਨਾ ਦੀ ਉਡੀਕ ਕਰਨ ਲੱਗੀ। ਦੇਖਦੇ ਦੇਖਦੇ ਬਾਲ ਸੈਨਾ ਦੇ ਆਗੂ ਆਪਣੀ ਸੈਨਾ ਨਾਲ ਉਸ ਵਿਹੜੇ ਵਿੱਚ ਆ ਗਏ ਜਿੱਥੇ ਰਾਣੀ ਬੈਠੀ ਇੰਤਜ਼ਾਰ ਕਰ ਰਹੀ ਸੀ। ਉਹਨਾਂ ਨੇ ਆਉਂਦੇ ਕਿਹਾ, ਲਿਆਓ ਮਾਤਾ ਜੀ, ਜਿਹੜੇ ਛੋਲੇ ਪੂਰੀਆਂ ਤੁਸੀਂ ਅੰਦਰ ਤਿਆਰ ਕਰਕੇ ਰੱਖੇ ਹਨ, ਮੈਨੂੰ ਤੇ ਮੇਰੇ ਸਾਥੀਆਂ ਨੂੰ ਬਹੁਤ ਭੁੱਖ ਲੱਗੀ ਹੈ। ਰਾਣੀ ਨੇ ਦਿਲਾਂ ਦੀਆਂ ਜਾਣਨ ਵਾਲੇ ਸਾਹਿਬਜ਼ਾਦੇ ਨੂੰ ਗੋਦੀ ਵਿੱਚ ਲਿਆ ਤੇ ਪਿਆਰ ਕੀਤਾ। ਰਾਣੀ ਨੇ ਉਹਨਾਂ ਨੂੰ ਆਪਣੇ ਹੱਥੀਂ ਪੂਰੀਆਂ ਤੇ ਛੋਲੇ ਖਵਾਏ। ਪੂਰੀਆਂ ਤੇ ਛੋਲੇ ਬਾਕੀ ਬਾਲ ਸੈਨਾ ਨੂੰ ਵੀ ਹਾਜ਼ਰ ਕੀਤੇ ਗਏ। ਰਾਣੀ ਨੂੰ ਸਾਹਿਬਜ਼ਾਦੇ ਨੂੰ ਪੁੱਤਰਾਂ ਵਾਂਗ ਗੋਦੀ ਵਿੱਚ ਬਿਠਾ ਕੇ ਖਾਣਾ ਖਵਾਉਣ ਨਾਲ ਪੁੱਤਰ ਵਾਲਾ ਨਿੱਘ ਮਿਲਿਆ। ਪੁੱਤਰ ਦਾ ਨਿੱਘ ਲੈਣ ਲਈ ਰਾਣੀ ਨੇ ਹਰ ਰੋਜ਼ ਛੋਲੇ ਪੂਰੀਆਂ ਬਾਲ ਸੈਨਾ ਲਈ ਤਿਆਰ ਕਰਨੇ ਸ਼ੁਰੂ ਕਰ ਦਿੱਤੇ। ਖਾਣਾ ਖਵਾਉਣ ਦੇ ਪੱਜ ਨਾਲ ਉਹ ਪੁੱਤਰ ਦਾ ਪਿਆਰ ਪ੍ਰਾਪਤ ਕਰਨ ਲੱਗੀ। ਇੱਕ ਦਿਨ ਰਾਣੀ ਨੇ ਦੇਖਭਾਲ ਕਰਨ ਵਾਲੀ ਗੋਲੀ ਨੇ ਸਾਹਿਬਜ਼ਾਦੇ ਪਾਸ ਬੇਨਤੀ ਕੀਤੀ ਕਿ ਰਾਣੀ ਦੀ ਗੋਦ ਖਾਲੀ ਹੈ, ਇਸ ਨੂੰ ਆਪਣੇ ਵਰਗਾ ਪੁੱਤਰ ਬਖਸ਼ ਦੇਵੋ। ਸਾਹਿਬਜ਼ਾਦੇ ਨੇ ਅੱਗੋਂ ਉੱਤਰ ਦਿੱਤਾ, ਮੇਰੇ ਵਰਗਾ ਸਿਰਫ ਮੈਂ ਹੀ ਹਾਂ, ਹੋਰ ਦੂਜਾ ਨਹੀਂ ਹੋ ਸਕਦਾ। ਇਸ ਲਈ ਰਾਣੀ ਜੀ ਮੈਨੂੰ ਆਪਣਾ ਪੁੱਤਰ ਸਮਝ ਲੈਣ ਤਾਂ ਮੈਂ ਇਹਨਾਂ ਦਾ ਪੁੱਤਰ ਹੋ ਜਾਵਾਂਗਾ। ਉਸ ਦਿਨ ਤੋਂ ਰਾਣੀ ਦਾ ਪਿਆਰ ਤੇ ਲਗਾਓ ਉਹਨਾਂ ਲਈ ਹੋਰ ਵੱਧ ਗਿਆ।
ਸਾਹਿਬਜ਼ਾਦੇ ਦੇ ਪਟਨਾ ਛੱਡਣ ਪਿੱਛੋਂ ਰਾਣੀ ਨੇ ਆਪਣੇ ਘਰ ਵਿੱਚ ਗੁਰਦੁਆਰਾ ਬਣਾ ਲਿਆ, ਜਿੱਥੇ ਉਹ ਬੱਚਿਆਂ ਨੂੰ ਛੋਲੇ ਤੇ ਪੂਰੀਆਂ ਖਵਾਉਂਦੀ। ਇਸ ਤਰ੍ਹਾਂ ਕਰਨ ਨਾਲ ਉਸ ਨੂੰ ਸਾਹਿਬਜ਼ਾਦੇ ਦੇ ਹਰ ਰੋਜ਼ ਦਰਸ਼ਨ ਹੁੰਦੇ ਤੇ ਉਹ ਪੁੱਤਰ ਦਾ ਪਿਆਰ ਮਾਣਦੀ। ਉਸ ਗੁਰਦੁਆਰੇ ਦਾ ਨਾਂ ਮੈਣੀ ਸੰਗਤ ਪ੍ਰਸਿੱਧ ਹੋ ਗਿਆ, ਜਿੱਥੇ ਅੱਜ ਕੱਲ੍ਹ ਵੀ ਛੋਲੇ ਪੂਰੀਆਂ ਦਾ ਪ੍ਰਸਾਦ ਮਿਲਦਾ ਹੈ।